ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਵਣ ਕਰ ਰਹੇ ਹੋ, ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਜਨਮ ਸਾਖੀਆਂ ਭਾਈ ਬਾਲਾ ਜੀ ਦੇ ਨਾਲ ਜੋ ਹੋਈਆਂ ਹਨ। ਸੰਗਤ ਜੀ, ਬੇਬੇ ਨਾਨਕੀ ਵਿਆਹ ਤੋਂ ਬਾਅਦ ਆਪਣੇ ਸਹੁਰੇ ਘਰ ਜਦੋਂ ਚਲੀ ਜਾਂਦੀ ਹੈ ਤਾਂ ਭਾਈ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਹਨ ਕਿ ਬੱਚਾ ਨਾਨਕ, ਤੂੰ ਆਪਣੀ ਭੈਣ ਨੂੰ ਜਾ ਕੇ ਲੈ ਆ। ਮਾਤਾ ਤ੍ਰਿਪਤਾ ਜੀ ਨੇ ਵੀ ਬਹੁਤ ਕਿਹਾ ਉਹਨਾਂ ਨੂੰ ਕਿ ਬੇਟਾ, ਤੁਹਾਨੂੰ ਸੁਲਤਾਨਪੁਰ ਜ਼ਰੂਰ ਜਾਣਾ ਚਾਹੀਦਾ ਹੈ, ਲੋਕਾਂ ਦੀ ਮਰਿਆਦਾ ਵੀ ਕਰਨੀ ਚਾਹੀਦੀ ਹੈ। ਗੁਰੂ ਨਾਨਕ ਦੇਵ ਜੀ ਨੂੰ ਪਿਤਾ ਕਾਲੂ ਨੇ ਕਿਹਾ, ਅਸੀਂ ਤੁਹਾਨੂੰ ਉੱਥੇ ਹੀ ਸੌਂਪ ਦਿਆਂਗੇ। ਕਹਿਣ ਤੋਂ ਭਾਵ ਕਿ ਤੁਹਾਨੂੰ ਉੱਥੇ ਹੀ ਤੁਹਾਡੀ ਭੈਣ ਕੋਲ ਹੀ ਭੇਜ ਦਿਆਂਗੇ। ਤਾਂ ਜੋ ਕੁਛ ਰਾਹ ਰਸਮ ਸੀ ਉਹ ਸਭ ਕੁਝ ਲੈ ਕੇ ਗੁਰੂ ਨਾਨਕ ਜੀ ਆਪਣੇ ਦੋਸਤ ਮਿੱਤਰ ਜੋ ਉਸਦੇ ਕਰੀਬੀ ਸਨ, ਭਾਈ ਬਾਲਾ ਜੀ, ਜਿਨ੍ਹਾਂ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ, ਉਹਨਾਂ ਨੂੰ ਵੀ ਨਾਲ ਲੈ ਲਿਆ। ਚਲਦੇ ਚਲਦੇ ਗੁਰੂ ਨਾਨਕ ਜੀ ਜਦੋਂ ਸੁਲਤਾਨਪੁਰ ਜਾ ਵੜੇ, ਭੈਣ ਨਾਨਕੀ ਨੂੰ ਮਿਲੇ, ਫਿਰ ਜੀਜਾ ਜੈ ਰਾਮ ਜੀ ਨੂੰ ਮਿਲੇ। ਦੇਖ ਕੇ ਜੀਜਾ ਜੈ ਰਾਮ ਬਹੁਤ ਹੀ ਪ੍ਰਸੰਨ ਹੋਇਆ, ਬਹੁਤ ਉਹਨਾਂ ਨੇ ਆਦਰ ਕੀਤਾ। ਜਦੋਂ ਸਾਧ ਸੰਗਤ ਜੀ ਅਗਲਾ ਦਿਨ ਹੋਇਆ ਤਾਂ ਗੁਰੂ ਨਾਨਕ ਦੇਵ ਜੀ ਜੈ ਰਾਮ ਪਾਸੋਂ ਵਿਦਿਆ ਮੰਗੀ, ਬੇਬੇ ਨਾਨਕੀ ਜੀ ਦੇ ਲੈ ਆਉਣ ਦੀ ਆਗਿਆ ਮੰਗੀ ਕਿ ਬੇਬੇ ਨਾਨਕੀ ਜੀ ਨੂੰ ਸਾਡੇ ਨਾਲ ਭੇਜ ਦਿਓ। ਜੈ ਰਾਮ ਜੀ ਨੇ ਕਿਹਾ, ਨਾਨਕ ਜੀ, ਤੁਸੀਂ ਹੁਣ ਇੱਥੇ ਹੀ ਰਹੋ ਅਤੇ ਤੁਹਾਡੀ ਭੈਣ ਵੀ ਇੱਥੇ ਹੀ ਰਹੇਗੀ, ਮੈਂ ਤੁਹਾਨੂੰ ਦੋਵਾਂ ਨੂੰ ਨਹੀਂ ਭੇਜਣਾ ਹੈ। ਤਾਂ ਅੱਗੋਂ ਨਾਨਕ ਜੀ ਕਿਹਾ, ਸੁਣੋ ਜੀਜਾ ਜੀ, ਇਸ ਵਾਰੀ ਤਾਂ ਤੁਸੀਂ ਮੈਨੂੰ ਭੇਜ ਦਿਓ, ਜੋ ਕਾਲੂ ਵੀ ਰੰਜ ਨਾ ਰਹਿਸੀ ਅਤੇ ਅੰਮਾ ਬੀਬੀ ਵੀ ਰਾਜੀ ਰਹਿਣਗੇ।
ਬੇਬੇ ਨਾਨਕੀ ਜੀ ਨੂੰ ਕਿਹਾ ਕਿ ਤੇਰਾ ਭਾਈ ਨਾਨਕ ਜੀ ਬਹੁਤ ਉਦਾਸ ਹੋ ਕਰ ਵਿਦਾ ਚਾਹੁੰਦਾ ਹੈ। ਤਾਂ ਨਾਨਕੀ ਜੀ ਨੇ ਕਿਹਾ, ਜਿਉਂ ਤੁਹਾਡੀ ਮਰਜ਼ੀ ਹੋਏ। ਗੁਰੂ ਨਾਨਕ ਦੇਵ ਜੀ ਉਦਾਸ ਹੋ ਗਏ ਸਨ। ਅਬ ਕੀ ਵਾਰ ਮੇਰੇ ਕੋ ਆਗਿਆ ਦਿਓ ਤਾਂ ਮਹਿਤਾ ਕਾਲੂ, ਅੰਮਾ ਬੀਬੀ ਵੀ ਅਤੇ ਨਾਨਕ ਵੀ ਖੁਸ਼ ਰਹਿਣ ਔਰ ਆਖੇਗੀ। ਬੇਬੇ ਨਾਨਕੀ ਜੀ ਨੇ ਕਿਹਾ ਕਿ ਤੁਸੀਂ ਮੈਨੂੰ ਜਾਣ ਦੀ ਆਗਿਆ ਦਿਓ ਤਾਂ ਮੇਰੇ ਪਿਤਾ ਮਾਤਾ ਅਤੇ ਬਾਬਾ ਨਾਨਕ ਜੀ ਵੀ ਖੁਸ਼ ਹੋ ਜਾਣਗੇ। ਤੇ ਬਾਬੇ ਨਾਨਕ ਜੀ ਜੇ ਖਾਲੀ ਚਲੇ ਗਏ ਫਿਰ ਤੁਸਾਂ ਮੈਨੂੰ ਨਾ ਭੇਜਿਆ ਤਾਂ ਨਾਨਕ ਜੀ ਪਾਸੋਂ ਮੈਂ ਬਹੁਤ ਡਰਦੀ ਹਾਂ। ਪਰ ਜਦ ਗੁਰੂ ਨਾਨਕ ਜੀ ਮੈਨੂੰ ਸੁਪਨਾ ਵਿੱਚ ਆਉਂਦੇ ਹਨ, ਜੋ ਕੁਛ ਵੀ ਉਹਨਾਂ ਦੇ ਮੂੰਹੋਂ ਨਿਕਲਦਾ ਹੈ ਉਹ ਕੁਛ ਸੱਚ ਹੋ ਜਾਂਦਾ ਹੈ। ਇਸ ਵਾਸਤੇ ਮੈਂ ਆਪ ਅੱਗੇ ਬੇਨਤੀ ਕਰਦੀ ਹਾਂ। ਤਾਂ ਜੈਰਾਮ ਨੇ ਆਖਿਆ, ਹੁਣ ਤੁਸੀਂ ਜਾਓ, ਪਰ ਫੇਰ ਕਦੋਂ ਆਵਾਂਗੇ?
ਨਾਨਕੀ ਕਿਹਾ, ਜਦ ਆਪ ਅਮਲ ਕਰਨ ਆਵੋਗੇ, ਕਹਿਣ ਤੋਂ ਭਾਵ ਕਿ ਕਣਕ ਦਾ ਕਸ਼ ਕਰਨ ਵਾਸਤੇ ਆਓਗੇ ਤੇ ਮੇਰੇ ਤਾਈਂ। ਫਿਰ ਉਹਨਾਂ ਨੇ ਕਿਹਾ ਕਿ ਮੈਨੂੰ ਸੁਲਤਾਨਪੁਰ ਉੱਥੋਂ ਲੈ ਕੇ ਵਾਪਸ ਤੁਸੀਂ ਆ ਜਾਣਾ। ਗੁਰੂ ਨਾਨਕ ਤੇ ਭਾਈ ਬਾਲਾ ਜੀ ਬੇਬੇ ਨਾਨਕੀ ਨੂੰ, ਭੈਣ ਨਾਨਕੀ ਨੂੰ ਲੈ ਕੇ ਤਲਵੰਡੀ ਨੂੰ ਆਏ। ਸਦਾ ਘਰ ਬਾਬੇ ਨਾਨਕ ਜੀ ਨੂੰ ਮਿਲੇ ਅਤੇ ਬੜਾ ਪ੍ਰਸੰਨ ਹੋਇਆ। ਸਾਧ ਸੰਗਤ ਜੀ, ਭੈਣ ਨਾਨਕੀ ਨੂੰ ਲੈ ਕੇ ਤਲਵੰਡੀ ਆਏ, ਆ ਕਰ ਆਪਣੇ ਘਰ ਮਾਤਾ ਪਿਤਾ ਨੂੰ ਮਿਲੇ ਤਾਂ ਉਹ ਬਹੁਤ ਖੁਸ਼ ਹੋਏ। ਰਾਏ ਬੁਲਾਰ ਨੇ ਜਦੋਂ ਸੁਣਿਆ ਕਿ ਨਾਨਕ ਜੀ ਤਲਵੰਡੀ ਤੋਂ ਤਲਵੰਡੀ ਆ ਚੁੱਕੇ ਹਨ ਤਾਂ ਉਹਨਾਂ ਨੇ ਸੱਦਿਆ। ਬਾਬੇ ਨਾਨਕ ਜੀ ਨੂੰ ਮਿਲੇ, ਬੜੇ ਪ੍ਰਸੰਨ ਹੋਏ। ਤਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਇਹ ਸੁੱਖ ਸਾਰੇ ਜਿਹੜੇ ਮੇਰੇ ਘਰ ਵਿੱਚ ਹਨ, ਇਹ ਤੁਹਾਡੇ ਹੀ ਦਿੱਤੇ ਹਨ। ਗੁਰੂ ਨਾਨਕ ਦੇਵ ਜੀ ਆਪਣੀ ਹੀ ਰੌਂਸ ਰੱਖੇ। ਉਹ ਚਾਲੀ ਕਰਤਾਰ ਨਿਰੰਕਾਰ ਦੀ ਭਗਤੀ ਦੇ ਵਿੱਚ ਲਿਵਲੀਨ ਰਹੇ। ਜਦੋਂ ਵਿਸਾਖ ਦੇ ਦਿਨ ਆਏ ਅਤੇ ਫਿਰ ਕੱਛਾਂ ਹੋਣ ਲੱਗੀਆਂ ਤਾਂ ਜੈ ਰਾਮ ਪਲਤਾ ਤਲਵੰਡੀ ਆਇਆ ਆਪਣਾ ਅਮਲ ਕਰਨ ਦੇ ਵਾਸਤੇ। ਜਦੋਂ ਕਣ ਹੋ ਚੁੱਕਾ, ਕੱਛਾਂ ਕਰ ਲਈਆਂ ਅਤੇ ਤਿਆਰ ਹੋਇਆ ਤਾਂ ਰਾਏ ਬੁਲਾਰ ਨੂੰ ਖਬਰ ਹੋਈ। ਤਾਂ ਰਾਏ ਬੁਲਾਰ ਨੇ ਜੈ ਰਾਮ ਨੂੰ ਬੁਲਾਇਆ ਅਤੇ ਬੇਨਤੀ ਕਰਕੇ ਸੱਦ ਕੇ ਪਾਸ ਬਿਠਾਇਆ। ਰਾਏ ਬੁਲਾਰ ਨੇ ਜੈ ਰਾਮ ਉੱਪਰ ਬਹੁਤ ਖੁਸ਼ ਹੋਇਆ। ਆਪਸ ਵਿੱਚ ਗੱਲਬਾਤ ਕਰਦੇ ਕਰਦੇ ਰਾਏ ਬੁਲਾਰ ਨੂੰ ਆਖਿਆ, ਹੇ ਰਾਏ ਬੁਲਾਰ ਜੀ, ਮੈਂ ਤੁਸਾਂ ਉੱਪਰ ਖੁਸ਼ ਹਾਂ, ਕੁਛ ਖਿਦਮਤ ਆਪ ਫਰਮਾਈਏ। ਤਾਂ ਰਾਏ ਨੇ ਆਖਿਆ, ਹੇ ਭਾਈ ਜੈ ਰਾਮ, ਤੇਰਾ ਸਹੁਰਾ ਕਾਲੂ ਵੱਡਾ ਦੁਰਬਚਨੀ ਹੈ। ਕਹਿਣ ਤੋਂ ਭਾਵ ਕਿ ਉਹਦਾ ਸੁਭਾਅ ਬਹੁਤ ਕਠੋਰ ਹੈ ਅਤੇ ਨਾਨਕ ਤੇਰਾ ਸਾਲਾ ਪੂਰਨ ਸਾਧ ਹੈ ਅਤੇ ਅਸੀਂ ਇਹੋ ਆਖਦੇ ਹਾਂ ਜੋ ਨਾਨਕ ਜੀ ਨੂੰ ਤੁਸੀਂ ਆਪਣੇ ਪਾਸ ਹੀ ਰੱਖੋ। ਇਹ ਸਾਹਿਬ ਲੋਕਾਂ ਨਾਲ ਮਿਲਦਾ ਅਤੇ ਬੰਦਗੀ ਵੀ ਕਰਦਾ ਹੈ। ਕਾਲੂ ਇਸ ਨੂੰ ਦੇਖ ਕੇ ਬੜਾ ਖਿਝਦਾ ਹੈ। ਸੋ ਮੇਰਾ ਮਨ ਹੈ ਕਿ ਨਾਨਕ ਤੁਹਾਡੇ ਪਾਸ ਹੀ ਰਹੇ, ਕੋਈ ਕਾਰ ਕਰਨੀ, ਕੋਈ ਕੰਮਕਾਰ ਕਰਨਾ ਵੀ ਸਿੱਖ ਜਾਣਗੇ। ਭਾਈ ਜੈ ਰਾਮ ਜੀ ਨੇ ਆਖਿਆ, ਰਾਏ ਜੀ, ਇਸ ਨਾਲ ਹੋਰ ਵੀ ਭਲਾ ਹੋਵੇਗਾ। ਹੁਣੇ ਹੀ ਮੇਰੇ ਨਾਲ ਨਾਨਕ ਜੀ ਚੱਲੇ ਅਤੇ ਮੈਂ ਵਿਆਹ ਵੀ ਕਿਧਰੇ ਚੰਗੇ ਖੱਤਰੀਆਂ ਦੇ ਘਰ ਕਰਵਾ ਦੇਵਾਂਗਾ। ਉਹਨਾਂ ਨੇ ਕਿਹਾ, ਜੀਜਾ ਜੈ ਰਾਮ ਜੀ ਨੇ ਕਿਹਾ ਕਿ ਬਾਬੇ ਨਾਨਕ ਨੂੰ ਕਿ ਮੇਰੇ ਨਾਲ ਹੀ ਚਲੇ ਜਾਣਗੇ ਅਤੇ ਉੱਧਰ ਹੀ ਆਪਣੇ ਇਲਾਕੇ ਵੱਲ ਉਹਨਾਂ ਦਾ ਕੋਈ ਚੰਗਾ ਘਰ ਦੇਖ ਕੇ ਵਿਆਹ ਕਰਾ ਦਿਆਂਗਾ। ਹੁਣ ਤੇਰੇ ਨਾਲ ਨਾਨਕੀ ਜਾਂਦਾ ਨਹੀਂ ਬਣਦਾ। ਸਾਧ ਸੰਗਤ ਜੀ, ਰਾਏ ਬੁਲਾਰ ਨੇ ਕਿਹਾ ਕਿ ਹੁਣ ਤੁਸੀਂ ਬੇਬੇ ਨਾਨਕੀ ਨੂੰ ਨਾਲ ਲੈਣ ਆਏ ਹੋ, ਹੁਣ ਨਾਨਕ ਦਾ ਤੇਰੇ ਨਾਲ ਜਾਣਾ ਨਹੀਂ ਬਣਦਾ ਹੈ।
ਇਸ ਤੋਂ ਬਾਅਦ ਅਗਲੇ ਮਹੀਨੇ, ਦੂਸਰੇ ਮਹੀਨੇ ਤੁਹਾਡੇ ਪਾਸ ਮੈਂ ਨਾਨਕ ਜੀ ਨੂੰ ਭੇਜ ਦੇਵਾਂਗਾ। ਇਸ ਨੂੰ ਕਿਸੇ ਕਾਰੋਬਾਰ ਵਿੱਚ ਲਾ ਦੇਵੋ, ਇਸ ਦੀ ਕਹਾਣੀ ਉੱਧਰ ਹੀ ਹੋ ਜਾਵੇਗੀ। ਕਹਿਣ ਤੋਂ ਭਾਵ ਕਿ ਇਸ ਦਾ ਰਿਸ਼ਤਾ ਉੱਧਰ ਹੀ ਕਰਵਾ ਦੇਣਾ, ਸੁਲਤਾਨਪੁਰ ਵੱਲ ਹੀ ਇਹਨਾਂ ਦਾ ਰਿਸ਼ਤਾ ਕਰਵਾ ਦੇਣਾ। ਜੈ ਰਾਮ ਮੁਕਲਾਵਾ ਲੈ ਕੇ ਸੁਲਤਾਨਪੁਰ ਨੂੰ ਆਇਆ। ਮੁਕਲਾਵਾ ਤੋਂ ਭਾਵ ਜੈ ਰਾਮ ਬੇਬੇ ਨਾਨਕੀ ਜੀ ਨੂੰ ਲੈ ਕੇ ਆਪਣੇ ਘਰ ਫਿਰ ਵਾਪਸ ਚਲਾ ਗਿਆ। ਹੀ ਸਾਧ ਸੰਗਤ ਜੀ, ਇਸ ਸਾਖੀ ਦੀ ਜੋ ਹੈ ਉਹ ਸਮਾਪਤੀ ਹੁੰਦੀ ਹੈ। ਇਹ 12ਵੀਂ ਸਾਖੀ ਸੀ। ਆਪ ਸਭ ਸੰਗਤਾਂ ਇਸੇ ਤਰ੍ਹਾਂ ਹੀ ਆਉਣ ਵਾਲੀਆਂ ਸਾਖੀਆਂ ਨੂੰ ਸਰਵਣ ਕਰਨਾ ਹੈ। ਸਾਧ ਸੰਗਤ ਜੀ, ਸਾਖੀ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਸੰਗਤ ਜੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।